ਏਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। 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 ਏਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ।
ਮੈਂ ਮਨਜੀਤ ਸਿੰਘ ਰਾਏ, ਸਾਬਕਾ ਚੇਅਰਮੈਨ ਘੱਟ ਗਿਣਤੀ ਕਮਿਸ਼ਨ ਭਾਰਤ ਸਰਕਾਰ ਔਰ ਟਰੱਸਟੀ ਬਾਬਾ ਵਿਰਸਾ ਸਿੰਘ ਜੀ ਮੈਮੋਰੀਅਲ ਟਰੱਸਟ ਦਾ ਇੱਕ ਟਰੱਸਟੀ ਦੇ ਨਾਤੇ ਮੈਂ ਅੱਜ ਜਿਹੜੇ ਤੇ ਤੇਈ, ਚੌਵੀ, ਪੱਚੀ ਤਿੰਨ ਦਿਨ ਦਾ ਸਮਾਗਮ ਜਿਹੜਾ ਹੈ, ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦਿਨ ਜਨਮ ਦਿਹਾੜੇ ਨੂੰ ਸਮਰਪਿਤ, ਜੀਸਸ ਮਹਾਰਾਜ ਜੀ ਦਾ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ। ਔਰ ਇਸੇ ਤਰ੍ਹਾਂ ਹੀ ਜਿਹੜੇ ਇਹ ਤਿੰਨ ਦਿਨ ਦਾ ਜਿੱਥੇ ਹਵਨ ਹੁੰਦੇ ਆ, ਜਿੱਥੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਂਦੇ ਆ, ਤੜਕੇ ਅੱਜ ਦੋ ਵਜੇ ਭੋਗ ਪਏ ਨੇ ਆ, ਉੱਥੇ ਅੱਜ ਕੀਰਤਨ ਦਰਬਾਰ ਵੀ ਹੋਇਆ, ਜਿਸ ਦੇ ਵਿੱਚ ਹਜ਼ੂਰੀ ਰਾਗੀ ਜਿਹੜੇ ਹੈਗੇ ਭਾਈ ਵਜੀਰ ਸਿੰਘ ਜੀ ਔਰ ਬਲਵੰਤ ਸਿੰਘ ਜੀ ਰਬਾਬੀ, ਜਿਹੜੇ ਵਜੀਰ ਸਿੰਘ ਜੀ ਹਜ਼ੂਰੀ ਰਾਗੀ ਬੰਗਲਾ ਸਾਹਿਬ ਗੁਰਦੁਆਰਾ ਤੋਂ ਤੇ ਭਾਈ ਬਲਵੰਤ ਸਿੰਘ ਜੀ ਰਬਾਬੀ ਜਿਹੜੇ ਨੇ, ਜਿਨ੍ਹਾਂ ਨੇ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਸਰਵਣ ਕਰਾ ਕੇ ਲੋਕਾਂ ਨੂੰ ਨਿਹਾਲ ਕੀਤਾ। ਔਰ ਬਾਬਾ ਜੀ ਦੇ ਫਲਸਫੇ ਬਾਰੇ, ਸੰਤ ਬਾਬਾ ਵਿਰਸਾ ਸਿੰਘ ਜੀ ਫਲਸਫੇ ਬਾਰੇ, ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਜੋ ਲਿਖਿਆ ਉਹਨਾਂ ਨੇ ਪ੍ਰੈਕਟੀਕਲ ਕਰਕੇ ਦਿਖਾਇਆ। ਔਰ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਬਾਬਾ ਜੀ ਬਹੁਤ, ਮੈਂ ਉਹਨਾਂ ਨੂੰ ਦੇਖਿਆ ਕਿ ਉਹ ਆਪ ਕਿਰਤ ਦੇ ਵਿੱਚ ਸ਼ਾਮਲ ਹੁੰਦੇ ਸੀ, ਕੰਮ ਕਰਾਉਂਦੇ ਸੀਗੇ। ਔਰ ਅੱਜ ਇੱਕ ਜਾਣਕਾਰੀ ਸਾਂਝੀ ਕਰਦੇ ਹੋਇਆਂ ਭਾਈ ਸਾਹਿਬ ਭਾਈ ਵਜੀਰ ਸਿੰਘ ਜੀ ਨੇ ਕਿਹਾ ਕਿ ਬਾਬਾ ਜੀ ਜਦੋਂ ਅਸੀਂ ਅੱਸੀ ਦੇ ਦਹਾਕੇ ਵਿੱਚ ਆਉਂਦੇ ਸੀ ਤੇ ਬਾਬਾ ਜੀ ਖੁਦ ਪ੍ਰਸ਼ਾਦਾ ਸਾਨੂੰ ਛਕਾਉਂਦੇ ਸੀਗੇ, ਯਾਨੀ ਕਿ ਨਾਮ ਜਪਣਾ, ਕਿਰਤ ਕਰਨਾ, ਵੰਡ ਛਕਣਾ ਉਹਨਾਂ ਉਹ ਆਪ ਪ੍ਰੈਕਟੀਕਲ ਦੇ ਕਰਦੇ। ਨਹੀਂ ਤਾਂ ਅੱਜ ਅੱਜ ਜ਼ਿਆਦਾਤਰ ਲੋਕ ਉਪਦੇਸ਼ ਹੀ ਦਿੰਦੇ ਆ, ਕਿਉਂਕਿ ਅਵਰ ਉਪਦੇਸ਼ੇ ਆਪ ਨਾ ਕਰੇ, ਆਪ ਨਾ ਕਰੇ, ਆਪ ਤੇ ਜਾਪ ਤੇ ਜਨਮੇ ਮਰੇ। ਤੋ ਉਹ ਲੋਕਾਂ ਨੂੰ ਉਪਦੇਸ਼ ਦਿੰਦੇ, ਲੇਕਿਨ ਬ੍ਰਹਮ ਗਿਆਨੀ ਸੰਤ ਬਾਬਾ ਵਿਰਸਾ ਸਿੰਘ ਜੀ ਆਪ ਹੱਥੀਂ ਕਿਰਤ ਵੀ ਕਰਦੇ ਰਹੇ ਔਰ ਨਾਮ ਦਾਤਾ ਭੰਡਾਰ ਸੀ, ਉਹਨਾਂ ਨੇ ਨਾਮ ਇੰਨਾ ਜਪਿਆ। ਔਰ ਮੈਂ ਉਹ ਨਾਮ ਜਪਣ ਲਈ ਇਸ ਲਈ ਪ੍ਰੇਰਨਾ ਦਿੰਦੇ ਸੀ ਕਿ ਜੋ ਤੁਹਾਡੇ ਅੰਤ ਕਰਨ ਦੇ ਵਿੱਚ ਹੋ ਜਾਏਗਾ, ਬਾਰੰਬਾਰ ਜਪੀਏ ਪੀ ਅੰਮ੍ਰਿਤ ਮਨ ਤਨ ਤਰਪੀਏ, ਤੋ ਤੁਹਾਨੂੰ ਤੁਹਾਡਾ ਜਿਹੜੀ ਰੂਹਾਨੀਅਤ ਉਸ ਦੇ ਨਾਲ ਜਿਹੜਾ ਹੈਗਾ ਤੁਸੀਂ ਅਟੈਚਮੈਂਟ ਰਹੋਗੇ ਮੈਡੀਟੇਸ਼ਨ ਦੇ ਰਾਹੀਂ ਆਪਣੇ ਜਿਹੜੇ ਸੰਸਾਰ ਆਪਣੇ ਗੋਡ ਦੇ ਨਾਲ, ਪਰਮੇਸ਼ਰ ਦੇ ਨਾਲ। ਤੋ ਇਸ ਤਰ੍ਹਾਂ ਕਰਕੇ ਉਹਨਾਂ ਨੇ ਜਿਹੜਾ ਵਿਚਾਰ ਫਲਸਫਾ ਉਹਨੂੰ ਅੱਗੇ ਚਲਾਉਣ ਵਾਸਤੇ ਇਸ ਤਰ੍ਹਾਂ ਦੇ ਦਿਹਾੜੇ ਇੱਥੇ ਮਨਾਏ ਜਾਂਦੇ ਆ।
ਬਾਬਾ ਵਿਰਸਾ ਸਿੰਘ ਜੀ ਮਹਾਰਾਜ, ਜੋ ਕਿ ਇਹ ਗੋਬਿੰਦ ਸਦਨ ਦੇ ਸੰਸਥਾਪਕ ਬਾਨੀ, ਜਿਨ੍ਹਾਂ ਨੇ ਉੱਨੀ ਸੌ ਅਠਾਹਠ ਦੇ ਅੰਦਰ ਆ ਕੇ ਜਿੱਥੇ ਬਿਲਕੁਲ ਜੰਗਲ ਏਰੀਆ ਸੀ, ਇੱਥੇ ਆ ਕੇ ਆਪਣਾ ਸਾਰਿਆਂ ਨਾਲੋਂ ਪਹਿਲਾਂ ਆਪਣਾ ਕਰਮ ਭੂਮੀ ਬਣਾਇਆ। ਇਹ ਬਾਬਾ ਵਿਰਸਾ ਸਿੰਘ ਮਹਾਰਾਜ ਦੀ ਤਪਸਥਲੀ ਹੈ। ਇੱਥੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੱਚਾ ਤੇ ਸੁੱਚਾ ਤੇ ਜਿਹੜਾ ਇੱਕ ਅਸਲੀ ਮਿਸ਼ਨ ਹੈ ਪ੍ਰੈਕਟੀਕਲ ਰੂਪ ਦੇ ਵਿੱਚ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਆਪਣੇ ਸਿੱਖ ਧਰਮ ਦਾ ਤੇ ਸਾਰੇ ਧਰਮਾਂ ਦਾ, ਸਨਾਤਨ ਧਰਮ ਦਾ ਪ੍ਰਚਾਰ ਕਰਦੇ ਹੋਏ ਗੁਰੂ ਨਾਨਕ ਸਾਹਿਬ ਦੇ ਜਿਹੜਾ ਮਿਸ਼ਨ ਸੀ, ਉਹਨੂੰ ਅਮਲੀ ਰੂਪ ਦੇ ਵਿੱਚ ਇਸ ਧਰਤੀ ਦੇ ਉੱਤੇ ਉਤਾਰਿਆ ਗਿਆ ਹੈ। ਤੇ ਅੱਜ ਤੁਸੀਂ ਦੇਖ ਸਕਦੇ ਹੈਗੇ ਹੋ, ਇੱਥੇ ਸਾਰੇ ਹੀ ਸਾਡੇ ਜਿਹੜੇ ਧਰਮਾਂ ਦਾ ਸਤਿਕਾਰ ਹੁੰਦਾ ਹੈਗਾ ਹੈ ਤੇ ਸਾਰੇ ਹੀ ਫੰਕਸ਼ਨ ਇੱਥੇ ਮਨਾਏ ਜਾਂਦੇ ਨੇ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦਾ ਜਨਮ ਦਿਨ ਤੇ ਨਾਲ ਹੀ ਆ ਜਿਹੜਾ ਸ਼ਹੀਦੀ ਸਾਕਾ ਹੈ ਸਾਰਾ ਸਾਡਾ ਜਿਹੜਾ ਚੱਲ ਰਿਹਾ ਹੈ, ਇੰਨੀ ਸਾਡੇ ਜਿਹੜੇ ਦੇਸ਼ ਨੂੰ, ਪੰਥ ਨੂੰ, ਸੰਸਾਰ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਜਿਹੜੀ ਸ਼ਹਾਦਤ ਦੇ ਕੇ ਉਹਨਾਂ ਨੇ ਸੰਸਾਰ ਨੂੰ ਆਪਣਾ ਇੱਕ ਗਿਆਨ, ਆਪਣੀ ਇੱਕ ਉਹ ਚੀਜ਼ ਨੂੰ ਕਾਇਮ ਕੀਤਾ ਹੈ। ਅਕਾਲ ਪੁਰਖ ਦੀ ਜਿਹੜਾ ਹੁਕਮ ਸੀ ਉਹਨੂੰ ਕਿਸ ਤਰ੍ਹਾਂ ਇੱਕ ਪ੍ਰੈਕਟੀਕਲ ਸ਼ੇਪ ਦੇ ਵਿੱਚ ਲਿਆ ਕੇ ਦਿੱਤਾ ਹੈਗਾ, ਉਹਨੂੰ ਅੱਜ ਅਸੀਂ ਇਸ ਸਾਰੀਆਂ ਸੰਗਤਾਂ ਬੜੇ ਹੀ ਸ਼ਰਧਾ ਤੇ ਪਿਆਰ ਦੇ ਨਾਲ ਇੱਥੇ ਮਨਾ ਰਹੀਆਂ ਹੈਗੀਆਂ ਨੇ। ਤੇ ਅਸੀਂ ਇਹੀ ਅਕਾਲ ਪੁਰਖ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਅੱਗੇ ਅਰਦਾਸ ਕਰਨੇ ਹਾਂ ਕਿ ਜਿਹੜਾ ਗੋਬਿੰਦ ਸਿੰਘ ਦਾ ਮਿਸ਼ਨ ਹੈ, ਗੁਰੂ ਨਾਨਕ ਸਾਹਿਬ ਦਾ ਮਿਸ਼ਨ ਹੈ, ਗੁਰੂ ਕਲਗੀਧਰ ਪਾਤਸ਼ਾਹ ਦਾ ਮਿਸ਼ਨ ਹੈ, ਉਹ ਸਾਰੇ ਸੰਸਾਰ ਦੇ ਵਿੱਚ ਪਿਆਰ, ਸ਼ਾਂਤੀ, ਸਦਭਾਵਨਾ ਲਿਆਏ ਤੇ ਆਪਾਂ ਚੰਗੇ ਰਾਹ ਤੇ ਚੱਲ ਕੇ ਗੁਰੂ ਸਾਹਿਬ ਦੀ ਸ਼ਾਨ ਨੂੰ ਹੋਰ ਵਧਾਈਏ, ਕੱਟੜਵਾਦ ਨੂੰ ਖਤਮ ਕਰੀਏ ਤੇ ਸਿੱਧੇ ਰਾਹ ਤੇ ਚੱਲੀਏ ਤੇ ਧਰਮ ਨੂੰ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਾਨਤਾ ਹੈ, ਜਿਹੜਾ ਉਹਦਾ ਪ੍ਰੈਕਟੀਕਲ ਚੀਜ਼ ਹੈ, ਉਹ ਆਪਾਂ ਅੱਗੇ ਵਧਾ ਸਕੀਏ। ਜਦੋਂ ਤੁਸੀਂ ਗੋਬਿੰਦ ਸਦਨ ਦੇ ਵਿੱਚ ਆਓਗੇ ਤੇ ਜਿਵੇਂ ਗੁਰੂ ਨਾਨਕ ਸਾਹਿਬ ਨੇ ਸਾਰੇ ਵੇਦਾਂ ਦਾ ਸਾਰ ਕੱਢ ਕੇ, ਤੱਤ ਕੱਢ ਕੇ ਸਾਰੇ ਗਿਆਨ ਦਾ ਗੁਰੂ ਗ੍ਰੰਥ ਸਾਹਿਬ ਦਾ ਸਾਰ ਕੀਤਾ, ਇਸੇ ਤਰ੍ਹਾਂ ਹੀ ਅਗਰ ਆਪਾਂ ਗੋਬਿੰਦ ਸਦਨ ਆ ਕੇ ਸਿਰਫ ਇੱਥੇ ਇੱਕ ਪ੍ਰੈਕਟੀਕਲ ਸਰਸਰੀ ਨਜ਼ਰ ਵਾ ਕੇ ਤੁਸੀਂ ਮੱਥਾ ਟੇਕੋਗੇ ਤੇ ਤੁਹਾਨੂੰ ਜਿਹੜਾ ਗੁਰੂ ਨਾਨਕ ਸਾਹਿਬ ਦਾ ਜਿਹੜਾ ਅਮਲੀ ਜਿਹੜਾ ਮਿਸ਼ਨ ਹੈ, ਜਿਹੜਾ ਉਹਨਾਂ ਦਾ ਲੈ ਕੇ ਚੱਲੇ ਸੀ, ਉਹ ਤੁਹਾਨੂੰ ਇੱਕਦਮ ਸਹੀ ਤਰੀਕੇ ਦੇ ਨਾਲ ਤੁਹਾਨੂੰ ਸਮਝ ਆਏਗਾ ਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਕੀ ਮਿਸ਼ਨ, ਕੀ ਸਾਨੂੰ ਗਿਆਨ ਦਿੱਤਾ ਹੈਗਾ।
ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ ਗੋਬਿੰਦ ਸਿੰਘ ਏਜ਼ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ ਗੋਬਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਬਾ ਵਿਰਸਾ ਸਿੰਘ ਸਰਾਵਾਂ ਤੋਂ ਇਹ ਇਹਨਾਂ ਨੂੰ ਮਰਦਾ ਗੁਰਤਾ ਗੱਦੀ ਮਿਲੀ। ਉੱਥੋਂ ਤਾਰਦੇ ਹੋਏ ਚੰਡੀਗੜ੍ਹ ਆਏ। ਚੰਡੀਗੜ੍ਹ ਤੋਂ ਇਹਨਾਂ ਨੇ ਆ ਕੇ ਦਿੱਲੀ ਵੀ ਡੇਰਾ ਲਾਇਆ। ਇੱਥੇ ਡੇਰੇ ਦੇ ਵਿੱਚ ਜਿਹੜਾ ਕੋਈ ਆਉਂਦਾ, ਕਿਸੇ ਨੂੰ ਕੋਈ ਵੀ ਦੁੱਖ ਹੁੰਦਾ, ਇੱਥੇ ਕੋਈ ਵੀ ਆ ਕੇ ਅਰਦਾਸ ਬੇਨਤੀ ਕਰਦਾ, ਉਹਦੀਆਂ ਇੱਥੇ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਹਰ ਤਰ੍ਹਾਂ ਦਾ ਇੱਥੇ ਬੰਦਾ ਆਉਂਦਾ, ਉਹ ਬਾਬਾ ਜੀ ਨੂੰ ਆ ਕੇ ਬੇਨਤੀਆਂ ਕਰਦਾ ਹੁੰਦਾ ਸੀ। ਸਾਡੇ ਸਾਹਮਣੇ ਕਈ ਵਾਰਾਂ ਲੋਕ ਫੜ ਕੇ ਲਿਆਉਂਦੇ ਸੀ ਤੇ ਕਿ ਬਾਬਾ ਜੀ ਹੁਕਮ ਕਰਦੇ, ਜਾਓ ਹਵਨ ਤੇ ਜਾ ਕੇ ਪਾਠ ਕਰੋ, ਜਾਪ ਕਰੋ, ਚੌਰ ਸਾਹਿਬ ਕਰੋ, ਤਾਂ ਤੁਸੀਂ ਠੀਕ ਹੋ ਜਾਓਗੇ। ਬਹੁਤ ਮਹੀਨੇ ਵੀਹਾਂ ਦਿਨਾਂ ਦੇ ਵਿੱਚ ਠੀਕ ਹੋ ਕੇ ਇੱਥੋਂ ਚਲੇ ਜਾਂਦੇ ਸਨ।
ਇੱਕ ਬ- ਇੱਥੇ ਚੌਵੀ ਘੰਟੇ ਅਹ, ਮਤਲਬ ਹਵਨ ਚੱਲਦਾ, ਪਾਠ ਚੱਲਦੇ ਆ, ਜਾਪ ਸਾਹਿਬ ਚੱਲਦੇ ਆ, ਚੰਡੀ ਦੀ ਵਾਰ ਚੱਲਦੀ ਹੈ। ਬ- ਬੜੀ ਕਿਰਪਾ ਇੱਥੇ ਮਹਾਰਾਜ ਦੀ। ਹਰ ਥਾਂ ਤੇ ਇਹਨਾਂ ਦੇ ਜਿੱਥੇ ਵੀ ਜਿੰਨੇ ਵੀ ਅਫਸਰ ਲੱਗੇ ਆ, ਇੱਥੇ ਕੋਈ ਉਸ ਤਰ੍ਹਾਂ ਆਉਂਦੇ ਨੇ, ਆਮ ਮ- ਸੇਵਾ ਕਰਨ ਆਉਂਦੇ ਸੀਗੇ, ਸਾਦੇ ਜਿਹੇ ਬੰਦੇ ਜਿਹੜੇ ਦਸਵੀਂ ਦਸਵੀਂ ਪਾਸ, ਬਾਰ੍ਹਵੀਂ ਬਾਰ੍ਹਵੀਂ ਪਾਸ, ਉਹ ਇੱਥੋਂ ਅਫਸਰ ਬਣ ਕੇ ਨਿਕਲੇ ਆ। ਵੱਡੇ ਵੱਡੇ ਥਾਵਾਂ ਤੇ ਬਾਬਾ ਜੀ ਨੇ ਲਵਾਏ। ਬਾਬਾ ਜੀ ਦੀ ਬੜੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਅਨੰਦ ਬਿਨੋਦੀ ਜੋਤੀਆਂ ਸਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਸਾਡੇ ਮਹਾਰਾਜ ਜੀ ਬਾਬਾ ਵਿਰਸਾ ਸਿੰਘ ਦੇ ਗੋਬਿੰਦ ਸਦਨ ਦੇ ਸਾਰੀਆਂ ਸੰਗਤਾਂ ਵੱਲੋਂ ਇਹ ਟੀਵੀ ਚੈਨਲ ਵਾਲਿਆਂ ਦੀ ਪ੍ਰੇਰਨਾ ਦੇ ਨਾਲ ਜੋ ਇਹ ਸਾਨੂੰ ਪ੍ਰੇਰ ਰਹੇ ਨੇ, ਤੇ ਅਸੀਂ ਆਪਣੀ ਬੁੱਧੀ ਅਨੁਸਾਰ ਬਾਬਾ ਜੀ ਉਹਨਾਂ ਬਾਰੇ ਜੋ ਕੁਝ ਥੋੜ੍ਹਾ ਵੇਖਿਆ ਜਾਣਿਆ, ਉਹਦੇ ਬਾਰੇ ਇਹ ਸਾਥੋਂ ਪੁੱਛ ਰਹੇ ਨੇ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਅਨੰਦ ਬਿਨੋਦੀ ਜੋਤ, ਅਨੰਦ ਬਿਨੋਦੀ ਜੋਤ। ਪ੍ਰਾਨ ਮੀਤ ਪਰਮਾਤਮਾ ਪੁਰਖੋਤਮ ਪੂਰਾ, ਪੋਖਨਹਾਰ ਪਾਤਸ਼ਾਹ ਹੈ ਪ੍ਰਤਪਾਲਣ ਊਰਾ। ਪ੍ਰਾਨ ਮੀਤ ਪਰਮਾ।
ਰਹੀ ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ ਚੁਭੀ ਰਹੀ, ਸੁਰਤ ਚੁਭੀ ਰਹੀ, ਚੁਭੀ ਰਹੀ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ ਚੁਭੀ ਰਹੀ, ਸੁਰਤ ਚੁਭੀ ਰਹੀ। ਚਿਤ ਨ ਭਇਓ ਹਮਰੋ ਕਾਵਨ ਕੈ, ਚਿਤ ਨ ਭਇਓ ਹਮਰੋ ਕਾਵਨ ਕੈ। ਚੁਭੀ ਰਹੀ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ ਚੁਭੀ ਰਹੀ। ਆਪਣੀ ਕਥਾ ਬਖਾਨੋ, ਅਪ ਮੈਂ ਆਪਣੀ ਕਥਾ ਬਖਾਨੋ। ਤਪ ਸਾਧਤ ਜਹ ਬਿਦ ਮੋਹਿ ਆਨੋ, ਤਪ ਸਾਧਤ ਜੇ ਬਿਦ ਮੋਹਿ ਆਨੋ।